ਪਾਪਾ ਮੈਨੂੰ B M W ਕਾਰ ਖਰੀਦ ਦਿਓ, ਪਿਤਾ ਨੇ ਖਰੀਦੀ ਸਵਿਫਟ ਡਿਜ਼ਾਇਰ, ਬੇਟੇ ਨੇ ਜ਼ਹਿਰ ਖਾ ਕੇ ਕੀਤੀ ਖੁਦਕੁਸ਼ੀ। ਸਤਿ ਸ਼੍ਰੀ ਅਕਾਲ, Punjabi JK twenty-four x seven ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇੱਕ ਹੈਰਾਨ ਕਰਨ ਦੇਣ ਵਾਲੀ ਘਟਨਾ ਸਾਹਮਣੇ ਆਈ। ਦੱਸਿਆ ਜਾ ਰਿਹਾ ਕਿ ਇੱਕ ਬੱਚੇ ਵੱਲੋਂ ਆਪਣੇ ਮਾਪਿਆਂ ਤੋਂ B M W ਗੱਡੀ ਦੀ ਜ਼ਿੱਦ ਕੀਤੀ ਗਈ, ਪਰ ਮਾਤਾ-ਪਿਤਾ ਨੇ ਜਿਤਨੀ ਸਮਰੱਥਾ ਸੀ ਪੈਸਿਆਂ ਦੀ, ਉਸ ਮੁਤਾਬਿਕ ਬੱਚੇ ਨੂੰ ਸਵਿਫਟ ਡਿਜ਼ਾਇਰ ਗੱਡੀ ਖਰੀਦ ਕੇ ਦਿੱਤੀ, ਪਰ ਜੋ ਬੱਚਾ ਸੀ ਗੁੱਸੇ ਵਿੱਚ ਆ ਕੇ ਉਸਦੇ ਵੱਲੋਂ ਜ਼ਹਿਰ ਖਾ ਕੇ ਜੋ ਖੁਦਕੁਸ਼ੀ ਕਰ ਲਈ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਤੁਹਾਨੂੰ ਦੱਸ ਦਈਏ, ਇਹ ਮਾਮਲਾ ਤੇਲੰਗਾਨਾ ਦੇ ਸਿੱਧੀਪੇਟ ਤੋਂ ਸਾਹਮਣੇ ਆ ਰਿਹਾ। ਦੱਸਿਆ ਜਾ ਰਿਹਾ ਕਿ ਸਿੱਧੀਪੇਟ ਵੀ ਤੇਲੰਗਾਨਾ ਦੇ ਸਿੱਧੀਪੇਟ ਵਿੱਚ ਇੱਕ ਹੈਰਾਨ ਕਰਨ ਦੇਣ ਵਾਲੀ ਘਟਨਾ ਸਾਹਮਣੇ ਜੀ। ਦੱਸਿਆ ਜਾ ਰਿਹਾ ਇੱਕ ਬੱਚੇ ਵੱਲੋਂ B M W ਕਾਰ ਦੀ ਜ਼ਿੱਦ ਕੀਤੀ ਗਈ, ਅੜੀ ਕੀਤੀ ਗਈ। ਜਦ ਮਾਪਿਆਂ ਨੇ ਉਸ ਦੀ ਜ਼ਿੱਦ ਤੋਂ ਮੰਨਣ ਤੋਂ ਇਨਕਾਰ ਕਰ ਦਿੱਤਾ ਤਾਂ ਆਖਿਰ ਵਿੱਚ ਉਸ ਬੱਚੇ ਵੱਲੋਂ ਜ਼ਹਿਰ ਖਾ ਕੇ ਖੁਦਕੁਸ਼ੀ ਕਰ ਲਈ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਤੁਹਾਨੂੰ ਦੱਸ ਦਈਏ ਕਿ ਇਹ ਪੂਰਾ ਮਾਮਲਾ ਜੋ ਸਿੱਧੀਪੇਟ ਤੇ ਜਗਦੇਵਪੁਰ ਮੰਡਲ ਦੇ ਪਿੰਡ ਚਟਲਾਪਲੀ ਦੇ ਬੋਮਾ ਕਨਕਨਈਆ ਦੇ ਇੱਕੀ ਸਾਲਾਂ ਪੁੱਤਰ ਜੋਨੀ ਨੇ ਖੁਦੀ ਖੁਦਕੁਸ਼ੀ ਕਰ ਲਈ। ਉਹ ਆਪਣੇ ਮਾਤਾ-ਪਿਤਾ ਤੋਂ B M W ਕਾਰ ਖਰੀਦਣ ਦੀ ਮੰਗ ਕਰ ਰਿਹਾ ਸੀ। ਜਦ ਮਾਪਿਆਂ ਨੇ B M W ਕਾਰ ਨੂੰ ਲੈ ਕੇ ਅਕਸਰ ਹੀ ਆਪਣੇ ਮਾਤਾ-ਪਿਤਾ ਨਾਲ, ਪਰਿਵਾਰਕ ਮੈਂਬਰਾਂ ਨਾਲ ਲੜਾਈ ਕਰਦਾ ਸੀ, ਪਰ ਜੋ ਪਰਿਵਾਰ ਸੀ ਉਸ ਨੂੰ ਬਾਰ-ਬਾਰ ਸਮਝਾਉਂਦਾ ਸੀ ਕਿ ਸਾਡੇ ਕੋਲ ਇਤਨੀ ਸਮਰੱਥਾ ਨਹੀਂ ਹੈ ਅਸੀਂ ਤੈਨੂੰ B M W ਗੱਡੀ ਲੈ ਕੇ ਦੇਵੀਏ, ਪਰ ਲੜਕਾ ਜੋ ਉਹਨਾਂ ਦਾ ਬੱਚਾ ਸੀ ਬਾਰ-ਬਾਰ ਇਸ ਜਿੱਦ ਤੇ ਅੜੀ ਰਿਹਾ ਕਿ ਉਸ ਨੂੰ B M W ਗੱਡੀ ਹੀ ਚਾਹੀਦੀ ਹੈ। ਪਰ ਜਦ ਜੋਨੀ ਦੇ ਮਾਪਿਆਂ ਨੇ ਉਸ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ, ਜੋਨੀ ਦੇ ਮਾਪਿਆਂ ਨੇ ਕਿਹਾ ਕਿ ਉਹਨਾਂ ਦੀ ਜੋ ਵਿੱਤੀ ਹਾਲਤ ਹੈ ਉਹ ਚੰਗੀ ਨਹੀਂ ਹੈ, ਉਹ B M W ਕਾਰ ਨਹੀਂ ਖਰੀਦ ਸਕਦੇ, ਪਰ ਜੋਨੀ B M W ਗੱਡੀ ਦੀ ਖਰੀਦ ਨੂੰ ਲੈ ਕੇ ਅੜਿਆ ਰਿਹਾ ਅਤੇ ਬਹੁਤ ਸਮਝਾਉਣ ਤੋਂ ਬਾਅਦ ਜਦ ਜੋਨੀ ਨਾ ਮੰਨਿਆ ਤਾਂ ਉਹਨਾਂ ਦੇ ਉਸਦੇ ਮਾਤਾ-ਪਿਤਾ ਵੱਲੋਂ ਕਰਜ਼ਾ ਲੈ ਕੇ ਇੱਕ ਮਾਰੂਤੀ ਸਵਿਫਟ ਡਿਜ਼ਾਇਰ ਗੱਡੀ ਖਰੀਦ ਕੇ ਲਿਆਂਦੀ ਗਈ। ਪਰ ਜਦ ਗੱਡੀ ਜੋ ਸਵਿਫਟ ਡਿਜ਼ਾਇਰ ਗੱਡੀ ਘਰ ਵਿੱਚ ਆਈ ਤਾਂ ਫਿਰ ਤੋਂ ਜੋ ਜੋਨੀ ਸੀ ਉਸਦੇ ਵੱਲੋਂ ਆਪਣੇ ਮਾਪਿਆਂ ਨਾਲ ਫਿਰ ਝਗੜਨਾ, ਲੜਾਈ ਕਰਨੀ ਸ਼ੁਰੂ ਕਰ ਦਿੱਤੀ। ਉਹ ਜ਼ਿੱਦ ਤੇ ਅੜਿਆ ਰਿਹਾ ਕਿ ਉਸਨੂੰ B M W ਗੱਡੀ ਹੀ ਚਾਹੀਦੀ ਹੈ, ਪਰ ਮਾਪਿਆਂ ਨੇ ਬਹੁਤ ਸਮਝਾਇਆ ਕਿ ਉਹਨਾਂ ਕੋਲ ਇਤਨੀ ਸਮਰੱਥਾ ਨਹੀਂ ਕਿ ਉਹ ਇਤਨੀ ਮਹਿੰਗੀ ਗੱਡੀ ਲੈ ਕੇ ਖਰੀਦ ਕੇ ਦੇ ਸਕਣ ਉਸਨੂੰ। ਪਰ ਜਦ ਮਾਪਿਆਂ ਨੇ ਸਾਫ਼-ਸਾਫ਼ ਉਸਨੂੰ ਮਨਾ ਕਰ ਦਿੱਤਾ ਕਿ ਉਸ ਦੀ ਗੱਡੀ ਲੈ ਕੇ ਉਸਨੂੰ ਨਹੀਂ ਦੇ ਸਕਦੇ, ਪਰ ਉਸ ਤੋਂ ਬਾਅਦ ਜੋ ਜੋਨੀ ਵੱਲੋਂ ਇੱਕ ਵੱਡਾ ਕਦਮ ਚੁੱਕਿਆ ਗਿਆ, ਉਸਦੇ ਵੱਲੋਂ ਕਿ ਜ਼ਹਿਰ ਖਾ ਕੇ ਉਸਨੇ ਆਪਣੀ ਜੋ ਖੁਦਕੁਸ਼ੀ ਕਰ ਲਈ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਬਾਅਦ ਵਿੱਚ ਜਦ ਮੀਡੀਆ ਕਰਮਚਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਸਦੇ ਮਾਪਿਆਂ ਦਾ ਕਹਿਣਾ ਸੀ ਕਿ ਉਹਨਾਂ ਦਾ ਜੋ ਬੇਟਾ ਸੀ ਹਮੇਸ਼ਾ ਇੱਕ ਆਲੀਸ਼ਾਨ ਜ਼ਿੰਦਗੀ ਜਿਉਣਾ ਚਾਹੁੰਦਾ ਸੀ। ਉਹ B M W ਗੱਡੀ ਲੈ- ਖਰੀਦਣਾ ਚਾਹੁੰਦਾ ਸੀ ਅਤੇ ਜੋ ਆਪਣੀ ਦੋ ਏਕੜ ਵਾਲੀ ਜ਼ਮੀਨ ਵੇਚ ਕੇ ਇੱਕ ਆਧੁਨਿਕ ਘਰ ਬਣਾਉਣਾ ਚਾਹੁੰਦਾ ਸੀ, ਜਿਸ ਤੋਂ ਉਸਦੇ ਮਾਪੇ ਉਸ ਨੂੰ ਹਮੇਸ਼ਾ ਇਨਕਾਰ ਕਰਦੇ ਸਨ। ਅਤੇ ਅੱਜ ਉਸਦੀ ਇਸ ਜ਼ਿੱਦ ਦੇ ਕਾਰਨ ਉਸਦੇ ਵੱਲੋਂ ਅਪ- ਗੁੱਸੇ ਵਿੱਚ ਆ ਕੇ, ਰੋਸ਼ ਵਿੱਚ ਆ ਕੇ ਆਪਣੀ ਜੋ ਜ਼ਹਿਰ ਖਾ ਕੇ ਆਪਣੀ ਜ਼ਿੰਦਗੀ ਨੂੰ ਜੋ ਖਤਮ ਕਰ ਲਿਆ। ਤੇ ਦੱਸਿਆ ਜਾ ਰਿਹਾ ਹੈ, ਜਦ ਉਸਦੇ ਪਰਿਵਾਰ ਮਾਪਿਆਂ ਨੇ ਉਸ ਨੂੰ ਘਰ ਦੇ ਅੰਦਰ ਕਮਰੇ ਵਿੱਚ ਅ, ਜ਼ਹਿਰ ਦੀ ਜ਼ਹਿਰ ਖਾਣ ਦੀ ਸਥਿਤੀ ਵਿੱਚ ਵੇਖਿਆ ਤਾਂ ਉਹਨਾਂ ਦੇ ਵੱਲੋਂ ਆਪਣੇ ਬੱਚੇ ਨੂੰ ਇੱਕ ਗਵਰਨਮੈਂਟ ਹਸਪੀਟਲ ਲੈ ਜਾਇਆ ਗਿਆ, ਜਿੱਥੇ ਉਸ ਦਾ ਹਾਲਤ ਨੂੰ ਵੇਖਦੇ ਹੋਏ ਉਸ ਦੇ ਪਰਿਵਾਰਕ ਮੈਂਬਰਾਂ ਨੇ, ਉਸ ਦੇ ਮਾਪਿਆਂ ਨੇ ਉਸ ਨੂੰ ਇੱਕ ਜੋ ਪ੍ਰਾਈਵੇਟ ਹਸਪੀਟਲ ਸ਼ਿਫਟ ਕਰਵਾ ਦਿੱਤਾ ਗਿਆ, ਜਿੱਥੇ ਇਲਾਜ ਦੇ ਦੌਰਾਨ ਜੋ ਜੋਨੀ ਦੀ ਮੌਤ ਹੋ ਗਈ। ਪਰ ਵੇਖਿਆ ਗਿਆ ਕਿ ਜੋਨੀ ਵੱਲੋਂ ਇੱਕ ਆਪਣੀ ਜ਼ਿੱਦ ਨੂੰ ਲੈ ਕੇ, ਕਿਉਂਕਿ ਉਸਦੇ ਮਾਤਾ-ਪਿਤਾ ਕੋਲ ਇਤਨੀ ਸਮਰੱਥਾ ਨਹੀਂ ਸੀ, ਇੰਨੇ ਪੈਸੇ ਨਹੀਂ ਸਨ ਜੋ ਉਸਨੂੰ ਇਤਨੀ ਮਹਿੰਗੀ ਗੱਡੀ ਲੈ ਕੇ ਦੇ ਸਕਣ, ਪਰ ਜੋਨੀ ਦੀ ਜਿੱਦ ਨੇ ਅਤੇ ਉਸਦੇ ਗੁੱਸੇ ਨੇ ਆਖਿਰ ਉਸਨੇ ਆਪਣਾ ਆਪ ਖਤਮ ਕਰ ਲਿਆ। ਪਰ ਮਾਪਿਆਂ ਦਾ ਕਹਿਣਾ ਸੀ ਕਿ ਉਹਨਾਂ ਨੇ ਜਦ ਬੱਚਾ ਉਹਨਾਂ ਦਾ ਨਹੀਂ ਮੰਨਿਆ ਤਾਂ ਉਹਨਾਂ ਨੇ ਕਰਜ਼ਾ ਚੁੱਕ ਕੇ ਫਿਰ ਵੀ ਆਪਣੇ ਬੱਚੇ ਲਈ ਜੋ ਸਵਿਫਟ ਡਿਜ਼ਾਇਰ ਗੱਡੀ ਖਰੀਦ ਲਈ। ਪਰ ਉਹ ਗੱਡੀ ਖਰੀਦਣ ਤੋਂ ਬਾਅਦ ਵੀ ਜੋ ਜੋਨੀ ਹੈ ਆਪਣੀ ਜ਼ਿੱਦ B M W ਗੱਡੀ ਨੂੰ ਲੈ ਕੇ ਜੋ ਅੜਿਆ ਰਿਹਾ ਅਤੇ ਜਦ ਉਸਨੇ ਬਾਰ-ਬਾਰ ਆਪਣੇ ਮਾਪਿਆਂ ਨੂੰ ਬੋਲਿਆ ਕਿ ਮੈਨੂੰ ਸਵਿਫਟ B M W ਗੱਡੀ ਹੀ ਚਾਹੀਦੀ ਹੈ, ਤਾਂ ਜਦ ਉਸਦੇ ਮਾਪਿਆਂ ਵੱਲੋਂ ਉਸ ਨੂੰ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਉਸਦੇ ਵੱਲੋਂ ਇੱਕ ਵੱਡਾ ਕਦਮ ਚੁੱਕਿਆ ਗਿਆ, ਜਿਸ ਉਸਨੇ ਆਪਣੀ ਜੋ ਜ਼ਹਿਰ ਖਾ ਕੇ ਜੋ ਖੁਦਕੁਸ਼ੀ ਕਰ ਲਈ। ਜਦ ਉਸਨੂੰ ਇਸ ਹਾਲਤ ਵੇਖ ਕੇ ਜਦ ਉਸਦੇ ਮਾਪਿਆਂ ਨੇ ਉਸਨੂੰ ਹਸਪੀਟਲ ਪਹੁੰਚਾਇਆ ਤਾਂ ਉਸ ਤੋਂ ਬਾਅਦ ਇਲਾਜ ਦੇ ਦੌਰਾਨ ਜੋ ਜੋਨੀ ਦੀ ਮੌਤ ਹੋ ਗਈ। ਲੈ ਪਰਿਵਾਰਕ ਮੈਂਬਰਾਂ ਵਿੱਚ ਸੋਗ ਦੀ ਲਹਿਰ ਹੈ, ਪਰ ਇੱਕ ਬੱਚੇ ਦੀ ਜ਼ਿੱਦ ਨੇ ਹੀ ਆਪਣੀ ਜ਼ਿੰਦਗੀ ਬੱਚੇ ਨੇ ਜੋ ਖਤਮ ਕਰ ਲਈ। ਪਰ ਮਾਪੇ ਉਸ ਨੂੰ ਬਾਰ-ਬਾਰ ਸਮਝਾਉਂਦੇ ਰਹੇ, ਲੇਕਿਨ ਜੋ ਬੱਚਾ ਸੀ ਉਹ ਸਮਝਣ ਦਾ ਨਾਂ ਨਹੀਂ ਲੈ ਰਿਹਾ ਸੀ ਅਤੇ ਆਖਿਰ ਵੀ ਗੁੱਸੇ ਵਿੱਚ ਆ ਕੇ ਉਸਦੀ ਅੜੀ ਨੇ, ਉਸਦੀ ਜ਼ਿੱਦ ਨੇ ਉਸਨੇ ਆਪਣੇ ਆਪ ਨੂੰ ਹੀ ਖਤਮ ਕਰ ਲਿਆ ਇੱਕ ਜੋ B M W ਗੱਡੀ ਨੂੰ ਲੈ ਕੇ। ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲੈ ਕੇ। ਸਾਡੇ ਪੇਜ ਨੂੰ ਲਾਈਕ, ਕਮੈਂਟ, ਫੋਲੋ ਅਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਦੇਣਾ ਵੀ ਨਾ ਭੁੱਲਣਾ। ਧੰਨਵਾਦ।